ਸਕਦਾ ਜੀ ਮੇਰੀ ਵੀ ਇਹ ਲਾਸਟ ਵੀਡੀਓ ਹੋਵੇ, ਕਿਉਂਕਿ ਮੇਰੇ ਨਾਲ ਦੇ ਦੋ ਸਾਥੀ ਜਸਵੀਰ ਇੰਜੀਨੀਅਰ ਤੇ ਬਾਈ ਗੱਗੀ ਸ਼ਰਮਾ ਨੂੰ, ਜੋ ਭਾਨਾ ਸਿੱਧੂ ਬਾਈ ਨਾਲ ਲਗਾਤਾਰ ਐਕਟਿਵ ਸੀਗੇ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ। ਤੇ ਰਫਤਾਰ ਰਾਏ ਆ ਮੁੰਡਾ ਤੇ, ਠੀਕ ਹੈ, ਉਹਦੇ ਘਰੇ ਵੀ ਪੁਲਿਸ ਦੀ ਰੇਡ ਪਈ ਹੈ ਤੇ ਪਰਚਿਆਂ ਦਾ ਦੌਰ ਹੈ, ਮੈਨੂੰ ਲੱਗਦਾ ਹਲੇ ਖਤਮ ਨਹੀਂ ਹੋਇਆ, ਕਿਉਂਕਿ ਹਲੇ ਸਰਕਾਰ ਦੀਆਂ ਅੱਖਾਂ ਨਹੀਂ ਖੁੱਲੀਆਂ। ਸੋ ਬੇਨਤੀ ਹੈ ਜੀ ਸਾਰਿਆਂ ਨੂੰ, ਤਿੰਨ ਤਰੀਕ ਨੂੰ ਤੁਸੀਂ ਜ਼ਰੂਰ ਪਹੁੰਚਿਓ, ਕਿਉਂਕਿ ਤਿੰਨ ਤਰੀਕ ਦਾ ਸੱਦਾ ਅਸੀਂ ਲਗਾਤਾਰ ਦੇ ਰਹੇ ਹਾਂ ਪਰਸੋਂ ਨੂੰ, ਤਾਂ ਕਿ ਘਿਰਾਓ ਕੀਤਾ ਜਾਵੇ ਤੇ ਆਪਣੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਬਚਾਇਆ ਜਾ ਸਕੇ, ਕਿਉਂਕਿ ਇਹ ਪਰਚੇ ਲਗਾਤਾਰ ਸਾਰਿਆਂ ਦੇ, ਜਿਹੜਾ ਵੀ ਬੰਦਾ ਕੋਈ ਬੋਲ ਰਿਹਾ ਉਸ ਦੇ ਉੱਤੇ ਸਰਕਾਰ ਪਰਚੇ ਪਾ ਰਹੀ ਹੈ। ਤੇ ਲਗਾਤਾਰ ਤੁਹਾਨੂੰ ਪਤਾ ਹੈ, ਇਹ ਨਹੀਂ ਹੋ ਸਕਦਾ ਪਤਾ ਨਹੀਂ ਸਾਡੇ ਤੇ ਵੀ ਕੀ ਬਲੇਮ ਲਾ ਕੇ ਪਰਚਾ ਪਾਉਣ। ਹਲੇ ਦੇਖਦੇ ਆ ਸਾਨੂੰ ਕਿਹੜਾ ਚੋਰ ਬਣਾਉਂਦੇ ਆ ਜਾਂ ਕੋਈ ਨਸ਼ੇ ਦਾ ਸੌਦਾਗਰ ਬਣਾਉਂਦੇ ਆ, ਕੁਝ ਵੀ ਬਣਾ ਕੇ ਕੋਈ ਪਰਚਾ ਪਾ ਸਕਦੇ ਆ, ਕਿਉਂਕਿ ਜਦੋਂ ਇਹ ਬਹੁਤ ਜ਼ਿਆਦਾ ਘਿਨਾਉਣੀਆਂ ਹਰਕਤਾਂ ਤੇ ਉਤਰ ਆਏ। ਸੋ ਮੇਰੀ ਬੇਨਤੀ ਹੈ ਜੀ, ਜੇ ਮੈਂ ਦੁ- ਬਾਹਰ ਰਿਹਾ ਤਾਂ ਦੁਬਾਰੇ ਵੀਡੀਓ ਜ਼ਰੂਰ ਪਾਉਂਗਾ, ਠੀਕ ਹੈ, ਪਰ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਤਿੰਨ ਤਰੀਕ ਨੂੰ ਜ਼ਰੂਰ ਪਹੁੰਚਿਓ ਸੱਚ ਦਾ ਸੱਚ ਦਾ ਸਾਥ ਦੇਣ ਵਾਸਤੇ, ਤਾਂ ਕਿ ਸੱਚਾਈ ਦੀ ਜਿੱਤ ਹੋ ਸਕੇ। ਸੋ ਇੰਨੀਆਂ ਕੁ ਬੇਨਤੀਆਂ ਨੇ ਜੀ, ਇੰਨੀ ਕੁ ਅਪਡੇਟ ਦੇਣੀ ਸੀ। ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਸਾਰਿਆਂ ਦਾ।